ਮੇਰੀ ਕਿਹੜਾ ਕੋਈ ਕਦਰ ਹੈ ਇਸ ਘਰ 'ਚ? ਮੈਂ ਬੈਠਾ ਨਾ ਬੈਠਾ, ਹੁਣ ਤਾਂ ਤੁਹਾਡੇ ਮੁੰਦਰੀਆਂ ਚੇਤੇ ਆ ਗਈਆਂ। ਮੇਰੇ ਬਾਰੇ ਕਿਹੜਾ ਇਸ ਘਰ 'ਚ ਅੱਗ ਲੱਗੀ ਸੀਗੀ?
ਤੈਨੂੰ ਠੇਕਾ ਲਿਆ ਸਾਰਾ ਦਿਨ ਧੰਦੇ ਦਾ, ਤੂੰ ਨਾਲ ਲਾਇਆ ਕਰਗਾ ਉਹਨੂੰ।
ਲੈ ਬੇਬੇ ਆਉਂਦੀ ਹੈ। ਹੈਂ, ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋ ਠੀਕ ਹੋ? ਹੋਰ ਸਾਰਾ ਪਰਿਵਾਰ ਠੀਕ ਹੈ?
ਹਾਂ ਬੇਬੇ ਜੀ, ਠੀਕ ਆ, ਤੁਸੀਂ ਦੱਸੋ ਕਿਵੇਂ ਠੀਕ ਹੋ?
ਤੇਰੇ ਦਿਓਰ ਦੀਆਂ ਭਾਈ ਵਿਆਹ ਦੀਆਂ ਵਧਾਈਆਂ ਬਾਲੀਆਂ ਬਾਲੀਆਂ।
ਸੋਨੂੰ ਸਵਾ ਵਧਾਈਆਂ ਬੇਬੇ ਜੀ।
ਚੰਗਾ ਭਾਈ, ਸ਼ਾਬਾਸ਼ ਏ, ਵਧੀਆ ਹੋ ਗਿਆ ਭਾਈ। ਤੇ ਹੋਰ ਦੱਸੋ ਭਾਈ,
ਸਾਰੇ ਠੀਕ ਆ, ਤੁਸੀਂ ਦੱਸੋ ਘਰ ਪਰਿਵਾਰ ਸਾਰੇ ਠੀਕ ਨੇ?
ਠੀਕ ਹੈ?
ਵਧੀਆ,
ਸਾਰੇ ਠੀਕ ਨੇਗੇ। ਆਪਣੇ ਪਰਿਵਾਰ ਦੀ ਦਿਓ ਗੱਲ, ਵਧੀਆ ਰਹਿੰਦੇ ਨੇ ਪਰਿਵਾਰ ਸਾਰਾ?
ਸਾਰੇ ਵਧੀਆ, ਚੜ੍ਹਦੀ ਕਲਾ 'ਚ ਨੇ ਬੇਬੇ। ਵਧੀਆ ਚੜ੍ਹਦੀ ਕਲਾ 'ਚ ਆ ਬੇਬੇ ਜੀ ਜਮਾਂ।
ਚੱਲ ਵਧੀਆ ਚੀਜ਼, ਠੀਕ ਹੈ ਪੁੱਤ। ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਜਿੱਦਣ ਦਾ ਵਿਆਹ ਧਰਿਆ ਹੈਗਾ ਨਾ, ਉਦੋਂ ਦੀ ਤੂੰ ਵਿਹਲੀ ਨਹੀਂ ਬੈਠੀ। ਜਦੋਂ ਕੰਮ ਹੀ ਕੰਮ, ਕੰਮ ਹੀ ਕੰਮ। ਜਦੋਂ ਆਉਂਦੀ ਤੀ ਮੈਂ ਉਹਦੀ ਕੰਮ ਕਰਦੀ ਤੀ, ਜਦੋਂ ਆਉਂਦੀ ਤੀ ਉਹਦੀ ਕੰਮ ਕਰਦੀ। ਮੈਂ ਤੈਨੂੰ ਵਿਹਲੀ ਬੈਠੀ ਕਦੇ ਨਹੀਂ ਦੇਖਿਆ। ਮੈਨੂੰ ਬਾਹਲਾ ਹੀ ਜ਼ਿਆਦਾ ਤਰਸ ਆਇਆ ਤੇਰੇ ਤੇ।
ਲੈ ਬੇਬੇ, ਘਰਾਂ ਦੇ ਕੰਮ ਤਾਂ ਹੁਣ ਕਰਨੀ ਹੁੰਦੇ ਐ, ਜੇ ਹੁਣ ਮੈਂ ਹੀ ਨਹੀਂ ਕਰੂੰ ਹੋਰ ਕੌਣ ਕਰੂਗਾ?
ਸਾਰੇ ਕੰਮ ਤੇਰੇ ਤੇ ਸਿੱਟ ਤੇ, ਜਿੱਥੇ ਦੋ ਲੱਗਣਾ ਹੋਰ ਤੇ ਇੱਕ ਹੋਰ ਰੱਖ ਲੈਂਦੇ। ਤੈਨੂੰ ਸਾਰਾ ਦਿਨ ਕੰਮ 'ਚ ਫਸਾਈ ਰਹੇ। ਮੈਂ ਤਾਂ ਆਪਦੀਆਂ ਨੂੰਹਾਂ ਤੋਂ ਡੱਕਾ ਨਹੀਂ ਕਰਾਉਂਦੀ। ਘਰ ਦੇ ਅੰਦਰਲੇ ਕੰਮ ਕਰਦੀਆਂ ਨੇ, ਬਾਹਰਲੇ ਤਾਂ ਡਾਲ ਨਹੀਂ ਕਰਦੀਆਂ।
ਚਲ ਕੋਈ ਨਾ ਬੇਬੇ, ਜਿਹੜੇ ਕੰਮ ਹੁਣ ਮੈਂ ਕਰਨੇ ਨੇ ਉਹ ਲੱਗਣਾ ਪਵਾਂ ਕਿੱਥੇ ਕਰਨਗੀਆਂ?
ਨਾ ਅੱਗੇ ਤਾਂ ਤੂੰ ਕੱਲੀ ਕਰ ਦਿੱਤੀ, ਹੁਣ ਚੱਲ ਤੇਰੀ ਦਰਾਣੀ ਆ ਗਈ, ਉਹਨੂੰ ਚੁੱਲ੍ਹੇ ਚੌਂਕੇ ਤੇ ਚੜਾ ਲਿਆ।
ਨਹੀਂ ਬੇਬੇ ਜੀ, ਹਜੇ ਨਹੀਂ ਚੁੱਲ੍ਹੇ ਚੌਂਕੇ ਦਾ ਕੰਮ ਕਰਨ ਲਈ।
ਉਹ ਤੈਨੂੰ ਤਾਂ ਤੀਜੇ ਦਿਨ ਹੀ ਲਾ ਲਿਆ ਤੀਗਾ, ਉਹਨੂੰ ਅੱਠ ਦਿਨ ਹੋ ਗਏ ਆਈ ਨੂੰ, ਉਹਨੂੰ ਹਜੇ ਲਾਇਆ ਨਹੀਂ। ਇੰਨਾ ਫਰਕ ਰੱਖਦੇ ਤੇਰੀ ਸੱਸ ਤੇਰੇ ਨਾਲ।
ਨਹੀਂ ਬੇਬੇ ਜੀ, ਉਦੋਂ ਤਾਂ ਨਾ ਮੰਮੀ ਬਿਮਾਰ ਸੀ, ਉਹਨਾਂ ਤੋਂ ਕੰਮ ਨਹੀਂ ਸੀ ਬਣਦਾ, ਤਾਂ ਕਰਕੇ ਮੈਨੂੰ ਚੁੱਲ੍ਹੇ ਚੌਂਕੇ ਦੇ ਕੰਮ ਤੇ ਨਾ ਛੇਤੀ ਲਾ ਲਿਆ ਉਹਨਾਂ ਨੇ।
ਤੇਰੇ ਤੇ ਤਾਂ ਆਸਾਨ ਹੈ ਵੀ ਨਾ ਇਹ ਸੱਸ ਦੀ ਸੇਵਾ ਕਰੇ, ਨਾ ਇਹ ਸਾਰਾ ਕੰਮ ਕਰੇ, ਉਹ ਮੌਜ ਨਾਲ ਅੰਦਰ ਤਿਆਰ ਹੋ ਜਾਂਦਾ, ਸੁਰਖੀ ਪਾਊਡਰ ਲਾਈ ਜਾਂਦੀ ਹੈ।
ਚਲ ਕੋਈ ਨਾ ਬੇਬੇ, ਥੋੜੇ ਦਿਨ ਹੋਏ ਨੇ ਨਾ ਵਿਆਹ ਨੂੰ, ਤਿਆਰ ਤਾਂ ਉਹਨੇ ਹੋਣੇ ਹੀ ਆ ਫਿਰ।
ਜਿਹੜਾ ਤੇਰਾ ਸਿਉਨੇ ਦਾ ਸੈੱਟ ਦੀ ਉਹ ਉਹਨੂੰ ਪਤਾ ਸਾਰਾ।
Gogi ਤੋਂ ਨਾ ਸੈੱਟ ਬਣਵਾਇਆ ਨਹੀਂ ਗਿਆ, ਤਾਂ ਕਰਕੇ ਮੇਰੇ ਵਾਲਾ ਸੈੱਟ ਪਾਤਾ ਬੇਬੇ।
ਤੂੰ ਤਾਂ ਕੁੜੀਏ ਬਾਲੀ ਭੋਲੀ ਐ, ਤੂੰ ਤਾਂ ਮੇਰੀ ਧੀ ਐ, ਤੂੰ ਤਾਂ ਸਾਰੇ ਟੱਬਰ ਨੇ ਥੱਲੇ ਲਾ ਰੱਖੀ ਐ। ਅੱਜ ਕੱਲ ਉਹ ਪੁਰਾਣੇ ਰਿਵਾਜ ਨਹੀਂ ਧੀਏ ਹੈਗੇ, ਜਿਹਦੇ ਹੱਥ 'ਚ ਚੀਜ਼ ਹੁੰਦੀ ਐ ਉਸੇ ਦੀ ਬਣ ਜਾਂਦੀ ਐ। ਤੂੰ ਆਪਦਾ ਸਿਉਣਾ ਫੜ ਲੈ।
ਗੱਲ ਤਾਂ ਬੇਬੇ ਜੀ ਤੁਸੀਂ ਠੀਕ ਕਹਿੰਦੇ ਹੋਗੇ।
ਇਹ ਦੇਖ ਪੁੱਤ, ਤੇਰੇ ਨਾਲ ਕਿੰਨਾ ਸਰੀਕਾ ਕੀਤਾ ਹੈਗਾ ਹੈ, ਕਿੰਨੇ ਸ਼ੌਂਕ ਦਾ ਵਿਆਹ ਕਰਿਆ ਹੈਗਾ ਉਹਨਾਂ ਨੇ, ਚੰਗੀਆਂ ਬਰੀਆਂ ਪਾਈਆਂ, ਚੰਗੇ ਸੂਟ ਲਿਆਂਦੇ ਨੇਗੇ, ਇੱਕ ਸਿਉਣਾ ਹੀ ਨਹੀਂ ਬਣਿਆ ਹੈਗਾ, ਸਿਉਣਾ ਤੇਰਾ ਚੱਕ ਕੇ ਪਤਾ।
ਗੱਲ ਤਾਂ ਬੇਬੇ ਦੀ ਵੀ ਠੀਕ। ਬੇਬੇ ਜੀ, ਚਾਹ ਬਣਾਵਾਂ ਮੈਂ ਤੁਹਾਡੇ ਖਾਤਰ?
ਨਾ ਬਸ ਪੁੱਤ, ਚਾਹ ਤਾਂ ਪੀਤੀ ਐ, ਪਰ ਇਹ ਮੇਰੀ ਗੱਲ ਤੇ ਅਮਲ ਕਰੀ, ਮੈਂ ਤੈਨੂੰ ਦੱਸਾਂ।
ਕੋਈ ਨਾ ਬੇਬੇ ਜੀ, ਮੈਂ ਪੂਰੀ ਗੌਰ ਕਰੂੰ ਤੁਹਾਡੀਆਂ ਗੱਲਾਂ ਤੇ।
ਹਾਂ।
ਆ ਬੈਠਾ ਗਾ ਕਾਪੀ ਚੱਕੀ ਹਿਸਾਬ ਕਰਨ ਨੂੰ, ਰੋਜ਼ ਹੀ ਬਹਿ ਜੂਗਾ।
ਕੀ ਹੋ ਗਿਆ ਤੈਨੂੰ? ਹਿਸਾਬ ਤਾਂ ਕਰਨ ਦੇ ਦਿੰਦੀ।
ਨਾ ਰੋਜ਼ ਹੀ ਕਾਪੀ ਜੀ ਚੱਕ ਕੇ ਬਹਿ ਜਾਂਦੇ ਹੋਗੇ, ਹਿਸਾਬ ਕਰਨ ਨੂੰ ਕੀ ਬਾਹਲੇ ਵੱਡੇ ਸਾਹੂਕਾਰ ਹੋ ਤੁਸੀਂ?
ਉਹ ਸਾਹੂਕਾਰ ਤਾਂ ਨਹੀਂ, ਜਿੰਨਾ ਕੁ ਮਾੜਾ ਮੋਟਾ ਹਿਸਾਬ ਹੈਗਾ ਉਨਾ ਕੁ ਤਾਂ ਕਰਨਾ ਹੀ ਆ ਆਪਦਾ।
ਨਾ ਛੋਟੇ ਮੋਟੇ ਹਿਸਾਬਾਂ ਵਿੱਚ ਹੀ ਫਸੇ ਰਹੋ, ਘਰੇ ਆਏ ਤਾਂ ਦੇਖ ਲਓ ਵੀ ਕੀ ਬਣੀ ਜਾਂਦਾ।
ਉਹ ਕੀ ਹੋ ਗਿਆ ਤੈਨੂੰ, ਐਨੀ ਤਪੀ ਕਿਉਂ ਫਿਰਦੀ ਐ? ਗੱਲ ਤਾਂ ਦੱਸ ਕੀ ਐ?
ਮੰਮੀ ਨੇ ਮੇਰੇ ਸੋਨੇ ਦਾ ਸੈੱਟ ਲੈਤਾ ਸੀ ਨਾ, ਉਦੋਂ ਤਾਂ ਮੰਮੀ ਐ ਕਹਿੰਦੀ ਸੀ ਕਿ ਵੀ ਥੋੜੇ ਕੁ ਦਿਨਾਂ ਨੂੰ ਦੇ ਦੂੰਗੀ, ਮੁੜ ਕੇ ਹੁਣ ਦਿੰਦੇ ਨੇ, ਮੇਰਾ ਤਾਂ ਸੈੱਟ ਦਵਾ ਦਿਓ ਭਾਈ।
ਉਹ ਗੱਲ ਤਾਂ ਸੁਣ ਲੈ ਮੇਰੀ, ਸੈੱਟ ਨੂੰ ਕਿਹੜਾ ਮਾਨਸਾ ਧਰਿਆ ਕਿਸੇ ਸੁਨਿਆਰੇ ਦੇ ਘਰੀ ਐ, ਮਿਲ ਜੂਗਾ ਤੈਨੂੰ।
ਮੈਨੂੰ ਤਾਂ ਸੁਨਿਆਰੇ ਸਨੂਰੀਆਂ ਦੀਆਂ ਗੱਲਾਂ ਦਾ ਕੁਝ ਨਹੀਂ ਪਤਾ, ਠੀਕ ਹੈ? ਮੇਰੇ ਤਾਂ ਨਾ ਦਿਲ 'ਚ ਖੋਜ ਹੀ ਪਈ ਹੈ, ਮੇਰੇ ਤਾਂ ਸੈੱਟ ਦਵਾ ਦਿਓ।
ਤੂੰ ਕਿਉਂ ਜਿੱਦ ਕਰੀ ਨਹੀਂ ਯਾਰ, ਜਾ ਕੇ ਆਪਦਾ ਕੰਮ ਕਰ ਲੈ, ਜਿੰਨੇ ਚ ਮੇਰੇ ਨਾਲ ਬੋਲੀ ਨਹੀਂ ਐ, ਦਵਾ ਦੂੰਗਾ।
ਨਾ ਮੈਂ ਤੁਹਾਡੇ ਘਰ ਦੇ ਕੰਮ ਕਰਨ ਨੂੰ ਕੀ ਨੌਕਰਾਣੀ ਲੱਗੀ ਹੈਗੀ? ਮੈਥੋਂ ਨਹੀਂ ਤੁਹਾਡੇ ਘਰ ਦੇ ਕੰਮ ਕੁੰਮ ਹੁੰਦੇ, ਮੇਰਾ ਤਾਂ ਸਿੱਧੇ ਹੋ ਕੇ ਸੈੱਟ ਦਵਾ ਦਿਓ।
ਉਹ ਤੂੰ ਤਾਂ ਜਮੀ ਕਾਮਲੀ ਹੋ ਗਈ ਯਾਰ, ਤੂੰ ਕੰਮ ਕਰ ਲੈ, ਕਿਧਰੇ ਨਹੀਂ ਜਾਂਦਾ ਤੇਰਾ ਸੈੱਟ, ਉਹ ਪਿਆ ਘਰੀ।
ਮੈਨੂੰ ਨਹੀਂ ਪਤਾ, ਜਿੰਨਾ ਚਿਰ ਮੇਰਾ ਸੈੱਟ ਨਹੀਂ ਨਾ ਦਵਾਉਂਦੇ ਮੈਂ ਕੋਈ ਕੰਮ ਨਹੀਂ ਕਰਦੀ।
ਨਾ ਤੂੰ ਮੈਨੂੰ ਐਂ ਦੱਸ, ਆ ਤੇਰੇ ਵਾਸਤੇ ਚੰਗੀ ਗੱਲ ਹੈਗੀ?
ਸੋਨੂੰ ਚੰਗੀ ਲੱਗੇ ਨਾ ਲੱਗੇ, ਪਰ ਮੈਨੂੰ ਤਾਂ ਲੱਗਦੀ ਹੈ। ਮੇਰੇ ਮਾਪਿਆਂ ਨੇ ਮੈਨੂੰ ਇੱਥੇ ਇਕੱਲਾ ਕੰਮ ਕਰਨ ਖਾਤਰ ਨਹੀਂ ਤੋਰਿਆ।
ਫਿਰ ਮੇਰੀ ਗੱਲ ਵੀ ਸੁਣ ਲੈ, ਜੋ ਤੂੰ ਮੇਰੀ ਨਹੀਂ ਮੰਨਦੀ ਨਾ, ਮੰਨਦਾ ਮੈਂ ਤੇਰੀ ਵੀ ਨਹੀਂ।
ਨਾ ਅੱਗੇ ਤਾਂ ਤੁਸੀਂ ਮੇਰੀ ਹੀ ਮੰਨਦੇ ਹੋ, ਵੀ ਹੁਣ ਨਹੀਂ ਮੰਨਣੀ।
ਤੂੰ ਤਾਂ ਨਾ ਯਾਰ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰਤਾ, ਮੈਂ ਤਾਂ ਜਾਣਾ ਇੱਥੋਂ, ਕਿੱਥੇ ਲਹੂ ਪੀਤਾ ਹੈਗਾ।
ਸਾਰਾ ਇਹਨਾਂ ਦੀ ਕਸੂਰ ਹੈਗਾ, ਇਹਨਾਂ ਕਰਕੇ ਕੋਈ ਨਹੀਂ ਕੁਛ ਮੈਨੂੰ ਸਮਝਦਾ। ਕੋਈ ਨਾ, ਇਹਨਾਂ ਨੂੰ ਮੈਂ ਦੱਸੂ ਹੁਣ ਪਤਾ।
ਸਾਰਾ ਕੰਮ ਉਵੇਂ ਜਿਵੇਂ ਪਿਆ ਹੈ, ਵੀਰਪਾਲ ਨੇ ਕੋਈ ਕੰਮ ਹੀ ਨਹੀਂ ਕੀਤਾ ਹੈਗਾ ਹੈ। ਕੀ ਗੱਲ ਹੋ ਗਈ? ਪੁੱਛਦੀ ਹਾਂ ਜਾ ਕੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਹੋ ਗਈ ਪੁੱਤ ਤਿਆਰ ਹੈ? ਬਹੁਤ ਸੋਹਣੀ ਲੱਗਦੀ ਹੈਗੀ।
ਮੰਮੀ, ਤੁਸੀਂ ਮੈਨੂੰ ਚੌਂਕੇ ਚੜਾ ਦਿੰਦੇ, ਮੈਂ ਫ੍ਰੀ ਬੈਠੀ ਬੋਰ ਹੋਈ ਜਾਂਦੀ ਰਹਿਣੀ ਆ।
ਕੋਈ ਨਹੀਂ ਪੁੱਤ, ਸਾਰੀ ਉਮਰ ਕੰਮ ਹੀ ਕਰਨਾ ਹੈਗਾ, ਹਜੇ ਤੂੰ ਨਵੀਂ ਨਵੇਲੀ ਹੈਗੀ, ਕੋਈ ਨਹੀਂ ਚਾਰ ਦਿਨ ਆਰਾਮ ਕਰ ਲੈ।
ਇਹ ਮੈਥੋਂ ਚਾਹ ਮੰਗਦੇ ਸੀ, ਦੀਦੀ ਪਏ ਸੀਗੇ, ਤੁਸੀਂ ਘਰੇ ਨਹੀਂ ਸੀ, ਫਿਰ ਮੈਂ ਕਿਵੇਂ ਚਾਹ ਬਣਾਉਂਦੀ?
ਚੌਂਕੇ ਦਾ ਪੁੱਤ ਚੜਾਈ ਦੇਊਂਗੀ ਹੈ, ਸਾਰੀ ਉਮਰ ਕੰਮ ਹੀ ਕਰਨਾ ਹੈ। ਮੇਰੇ ਢਿੱਡ ਚ ਆਏ ਸੀ, ਮੈਂ ਕਿਹਾ ਚੱਲ ਚਾਰ ਦਿਨ ਆਰਾਮ ਕਰ ਲੂਗੀ।
ਚਲੋ ਠੀਕ ਹੈ, ਜਿਵੇਂ ਤੁਹਾਡਾ ਦਿਲ ਕਰਦਾ ਉਵੇਂ ਕਰ ਲਿਓ।
ਚੱਲ ਕੋਈ ਨਾ ਪੁੱਤ, ਮੈਂ ਉਹਨੂੰ ਵੀਰਪਾਲ ਨੂੰ ਦੇਖਦੀ ਆ, ਅੱਜ ਉਹਨੇ ਕੋਈ ਕੰਮ ਹੀ ਨਹੀਂ ਕਰਿਆ ਹੈਗਾ, ਕੀ ਕਰੀ ਜਾਂਦੀ ਹੈ? ਵੀਰਪਾਲ ਪੁੱਤ, ਕੋਈ ਕੰਮ ਹੀ ਨਹੀਂ ਕਰਿਆ, ਸਾਰੇ ਕੰਮ ਪਏ ਨੇ, ਕੀ ਗੱਲ ਹੋ ਗਈ?
ਮੰਮੀ ਮੈਥੋਂ ਨਹੀਂ ਕੰਮ ਬਣਦਾ, ਹੁਣ ਤਾਂ ਕਿੰਨੇ ਦਿਨ ਹੋ ਗਏ ਆਈ ਨੂੰ, ਤੁਸੀਂ ਹਜੇ ਨਹੀਂ ਚੁੱਲ੍ਹੇ ਚੌਂਕੇ ਦੇ ਕੰਮ ਤੇ ਲਾਈ। ਮੈਨੂੰ ਦੋ ਦਿਨ ਹੋਏ ਸੀਗੇ ਤੇ ਉਹਦੀ ਮੈਨੂੰ ਕੰਮ ਕਰਨ ਲਾ ਲਿਆ ਸੀਗਾ, ਮੈਥੋਂ ਨਹੀਂ ਕੰਮ ਬਣਦਾ।
ਪੁੱਤ, ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਉਦੋਂ ਮੈਂ ਬਿਮਾਰ ਸੀ ਤਾਂ ਕਰਕੇ ਲਾ ਲਿਆ ਤੀ ਕੰਮ ਤੈਨੂੰ।
ਹੁਣ ਮੰਮੀ ਤੁਸੀਂ ਮੈਥੋਂ ਕੰਮ ਕਰਾ ਕਰਾ ਕੇ ਮੈਨੂੰ ਬਿਮਾਰ ਕਰਨਾ ਹੈਗਾ?
ਪੁੱਤ, ਤੈਨੂੰ ਕੀ ਹੋ ਗਿਆ? ਤੂੰ ਐ ਕਾਹਤੋਂ ਬੋਲੀ ਜਾਂਦੀ ਹੈਗੀ? ਨਵੀਂ ਨਵੇਲੀ ਦਾ ਚਾਰ ਦਿਨ ਚੱਲ ਚਾਅ ਹੀ ਹੁੰਦਾ ਹੈਗਾ।
ਕਾਹਦਾ ਚਾਅ ਹੈਗਾ? ਮੇਰੇ ਬਾਰੇ ਕਿੱਥੇ ਗਏ ਸੀ ਤੁਹਾਡੇ ਚਾਅ?
ਜੇ ਪੁੱਤ ਤੈਥੋਂ ਨਹੀਂ ਕੰਮ ਹੁੰਦਾ, ਤੇਰੀ ਸਿਹਤ ਨਹੀਂ ਠੀਕ ਹੈਗੀ, ਮੈਂ ਕੰਮ ਕਰ ਲੂੰਗੀ, ਤੂੰ ਐ ਕਾਹਤੋਂ ਬੋਲੀ ਜਾਂਦੀ ਐ?
ਨਹੀਂ ਮੰਮੀ ਜੀ, ਮੈਂ ਐ ਨਹੀਂ ਬੋਲਦੀ, ਠੀਕ ਹੈ? ਜਿਹੜਾ ਮੇਰਾ ਸੈੱਟ ਲੈ ਕੇ ਪਾਇਆ ਸੀ ਨਾ ਵਿਆਹ ਵੇਲੇ ਉਹਨੂੰ, ਮੇਰਾ ਤਾਂ ਸੈੱਟ ਦਵਾ ਦਿਓ।
ਕੀ ਹੋਇਆ ਪੁੱਤ ਤੈਨੂੰ? ਸੈੱਟ ਵੀ ਤੈਨੂੰ ਮਿਲ ਜੂਗਾ।
ਮਿਲ ਜੂਗਾ ਕਦੋਂ ਮੰਮੀ? ਮੈਨੂੰ ਤਾਂ ਅੱਜ ਹੀ ਚਾਹੀਦਾ, ਮੇਰਾ ਸੈੱਟ ਹੈ, ਮੈਨੂੰ ਅੱਜ ਹੀ ਦਵਾ ਦਿਓ।
ਪੁੱਤ ਮੇਰੀ ਗੱਲ ਸੁਣ, ਉਹਦੇ ਪੇਕਿਆਂ ਨੇ ਆਉਣਾ ਹੈ, ਉਹਨੂੰ ਪਾ ਲੈਣ ਦੇ ਉਹਦੇ, ਉਹਨਾਂ ਨੂੰ ਆ ਕੇ ਮੁੜ ਜਾਣ ਦੇ, ਫੇਰ ਤੈਨੂੰ ਮੈਂ ਦੇ ਦੂੰ।
ਚੱਲ ਮੰਮੀ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਵੀ ਜਦੋਂ ਉਹ ਬਾਗੇ ਨਾ, ਮੇਰਾ ਸੈੱਟ ਉਹਦੀ ਦਵਾ ਦਿਓ ਮੈਨੂੰ।
ਚੱਲ ਕੋਈ ਗੱਲ ਨਹੀਂ ਧੀਏ, ਫਿਰ ਮੈਂ ਕੰਮ ਕਰ ਲਾਂ ਉੱਧਰ ਜਾ ਕੇ।
ਮੰਮੀ, ਤੁਸੀਂ ਕਿਉਂ ਚਾਹ ਬਣਾਈ ਜਾਂਦੇ ਹੋ?
ਤੋ ਵੀਰਪਾਲ ਦੀ ਨਾ ਸਿਹਤ ਠੀਕ ਨਹੀਂ ਤੀ, ਮੈਂ ਕਿਹਾ ਚੱਲ ਉਹਨੂੰ ਕੁੱਟ ਕੇ ਚਾਹ ਜੀ ਕਰਕੇ ਦੇ ਦਿੰਦੀ ਆ, ਖਬਰ ਠੀਕ ਹੋ ਜੇ ਇਹਦੇ ਨਾਲ।
ਤਾਂ ਹੀ ਕਹਿੰਦੀ ਸੀ ਮੰਮੀ ਜੀ, ਤੁਸੀਂ ਮੈਨੂੰ ਚੌਂਕੇ ਚੜਾ ਦਿੰਦੇ, ਫਿਰ ਅਸੀਂ ਦੋਨੇ ਸਾਰਾ ਕੰਮ ਕਰ ਲਿਆ ਕਰਾਂਗੇ, ਫਿਰ ਸੋਨੂੰ ਕਰਨ ਦੀ ਲੋੜ ਨਹੀਂ ਹੈਗੀ।
ਪੁੱਤ ਤੂੰ ਇੰਨਾ ਹੀ ਕਹਿਤਾ, ਮੈਨੂੰ ਤਾਂ ਬਹੁਤ ਖੁਸ਼ੀ ਹੋ ਗਈ ਤੇ ਤੂੰ ਬਹੁਤ ਹੀ ਸਿਆਣੀ ਹੈਗੀ।
ਦੀਦੀ ਨੂੰ ਕੀ ਹੋ ਗਿਆ?
ਕੁਛ ਨਹੀਂ ਹੋਇਆ ਧੀਏ, ਉਹਦਾ ਸਿਰ ਜਿਹਾ ਦੁਖਦਾ ਸੀ।
ਮੈਨੂੰ ਲੱਗਦਾ ਵਿਆਹ ਦੇ ਕੰਮਾਂ 'ਚ ਉਹਨਾਂ ਨੂੰ ਥਕਾਵਟ ਹੋ ਗਈ, ਤਾਂ ਹੀ ਉਹ ਬਿਮਾਰ ਹੋ ਗਏ। ਮੈਂ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਉਣੀ ਆ।
ਚੱਲ ਕੋਈ ਨਾ, ਪੁੱਛ ਲੈ ਧੀਏ।
ਦੀਦੀ, ਕੀ ਹੋ ਗਿਆ ਤੁਹਾਡੀ ਸਿਹਤ ਨੂੰ?
ਠੀਕ ਹੈ ਜੀ, ਸਿਹਤ ਤਾਂ ਮੇਰਾ ਮਨ ਜਾ ਖਰਾਬ ਹੋ ਰਿਹਾ ਗਾ ਗਗਨ।
ਉਹ ਨਾ ਵਿਆਹ ਦੇ ਕੰਮ ਧੰਦਿਆਂ 'ਚ ਥਕਾਵਟ ਹੋ ਜਾਂਦੀ ਹੈ, ਤਾਂ ਕਰਕੇ ਵੀ ਹੋ ਜਾਂਦਾ।
ਹੋਰ ਗਗਨ, ਵਿਆਹ 'ਚ ਕੰਮ ਕਰਕੇ ਮੇਰੇ ਤਾਂ ਸਿਹਤ ਖਰਾਬ ਹੋ ਗਈ। ਮੈਨੂੰ ਤਾਂ ਸਾਰੇ ਕੰਮ ਵਾਲੀ ਸਮਝਦੇ ਨੇ, ਕਿਸੇ ਨੂੰ ਤਾਂ ਬਿਨਾਂ ਕੰਮ ਕੀਤੇ ਤੋਂ ਹੀ ਲਾਡ ਪਿਆਰ ਮਿਲ ਜਾਂਦਾਗਾ, ਮੈਨੂੰ ਇੰਨਾ ਕੰਮ ਕਰਕੇ ਵੀ ਨਹੀਂ ਲਾਡ ਪਿਆਰ ਕਿਸੇ ਦਾ ਮਿਲਦਾ।
ਚਲੋ ਕੋਈ ਗੱਲ ਨਹੀਂ ਦੀਦੀ, ਤੁਸੀਂ ਰੈਸਟ ਕਰ ਲਓ, ਫੋਨ ਨਾ ਦੇਖੋ, ਇਹਦੇ ਨਾਲ ਤਾਂ ਜ਼ਿਆਦਾ ਸਿਰ ਦੁਖੂਗਾ। ਚਲੋ ਮੈਂ ਠੀਕ ਹੈ, ਚੱਲਦੀ ਹਾਂ ਮੈਂ।
ਕਿਵੇਂ ਪਰੇਸ਼ਾਨ ਜੀ ਹੋਈ ਬੈਠੀ ਐ? ਆਏ।
ਕੁਛ ਨਹੀਂ, ਮੈਂ ਤਾਂ ਨਾ ਉਹ ਵੀਰਪਾਲ ਦੀਦੀ ਦਾ ਪਤਾ ਲੈਣ ਗਈ ਸੀ, ਉਹਨਾਂ ਦਾ ਸਿਰ ਦਰਦ ਕਰਦਾ ਸੀ, ਮੈਨੂੰ ਹੋਰ ਹੀ ਤਰ੍ਹਾਂ ਬੋਲੇ।
ਉਹ ਸਾਂਝੇ ਘਰਾਂ 'ਚ ਨਾ ਛੋਟੀਆਂ-ਮੋਟੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਰਹਿੰਦੀਆਂ ਨੇਗੀਆਂ। ਉਹ ਕੋਈ ਊਂ ਪਰੇਸ਼ਾਨ ਹੋਣੀ ਜਾਂ ਉਹਨਾਂ ਦੀ ਕੋਈ ਆਪਸ 'ਚ ਗੱਲ ਨਾ ਹੋਈ ਹੋਵੇ।
ਹਾਂ, ਮੈਂ ਵੀ ਇਹੀ ਸੋਚੀ ਜਾਂਦੀ ਹਾਂ ਵੀ ਵਿਆਹ 'ਚ ਇੰਨਾ ਕੰਮ ਸੀ, ਥਕਾਵਟ ਕਰਕੇ ਐ ਹੋ ਗਿਆ ਹੋਣਾ।
ਉਹ ਚੱਲ, ਇਹ ਤਾਂ ਛੋਟੀਆਂ-ਮੋਟੀਆਂ ਗੱਲਾਂ ਨੂੰ ਮਨ ਤੇ ਨਾ ਲਾਈ ਤੂੰ।
ਨਾ ਨਾ, ਮੈਂ ਮਨ ਤੇ ਕਿਉਂ ਲਾਉਣਾ।
ਉਹ ਸਾਂਝੇ ਘਰ 'ਚ ਨਾ ਇਕੱਠੇ ਰਹਿਣ 'ਚ ਹੀ ਬਰਕਤ ਹੁੰਦੀ ਹੈਗੀ। ਨਾਲੇ ਨਾ ਇਹ ਘਰਾਂ 'ਚ ਛੋਟੀਆਂ-ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਇਹਨਾਂ ਗੱਲਾਂ ਕਰਕੇ ਨਾ ਨਾਲੇ ਘਰ ਨਾ ਖਰਾਬ ਕਰ ਲਿਓ। ਆਪਾਂ ਸਾਰਿਆਂ ਨੇ ਰਲ ਕੇ ਰਹਿਣਾ ਹੈ। ਜੇ ਕੋਈ ਗੱਲਬਾਤ ਹੁੰਦੀ ਆ ਤੂੰ ਮੇਰੇ ਨਾਲ ਕਰ ਲਿਆ ਕਰ।
ਹਾਂ ਠੀਕ ਹੈ, ਮੈਨੂੰ ਤਾਂ ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰਨਾ।
ਵੀ ਅੱਜ ਤਾਂ ਆਪਾਂ ਮਿੱਠੀਆਂ ਰੋਟੀਆਂ ਖਾਵਾਂਗੇ, ਗਗਨ ਚੌਂਕੀ ਚੜਾਤੀ ਪਕਾਈ ਜਾਂਦੀ ਹੈ।
ਮੈਨੂੰ ਤਾਂ ਲੱਗਦਾ ਕਿਹੜੀਆਂ ਪਕਾਊ ਮਿੱਠੀਆਂ ਰੋਟੀਆਂ ਉਹ।
ਨਾ ਲੈ, ਐ ਤਾਂ ਸਿਖਾ ਕੇ ਤੋਰੀ ਹੋਣੀ ਉਹਨਾਂ ਨੇ ਉਹ।
ਦੇਖਦੇ ਆ ਫਿਰ ਕਿੰਨੇ ਕੁ ਲਾਊ ਰੰਗ।
ਜਾ ਅਵਤਾਰ, ਤੂੰ ਉਹਨੂੰ ਵੀਰਪਾਲ ਨੂੰ ਵੀ ਲਿਆ, ਉਹ ਵੀ ਮਿੱਠੀਆਂ ਰੋਟੀਆਂ ਖਾ ਲੂਗੀ।
ਬੁਲਾ ਲੈਣਾ ਮੰਮੀ, ਲਿਆਉਣਾ ਹੈਗਾ।
ਜਾ ਬੁਲਾ ਕੇ ਲਿਆ। ਪੁੱਤ ਠੀਕ ਹੈ ਹੁਣ ਤੂੰ?
ਹਾਂ ਬਸ ਠੀਕ ਹੀ ਹੈ ਮੰਮੀ।
ਲੋ ਮੰਮੀ, ਰੋਟੀ ਖਾ ਲਓ।
ਇੱਥੇ ਧਰ ਦੇ ਪੁੱਤ, ਤੂੰ ਇੱਧਰ ਹੋ ਭਾਈ, ਮੈਂ ਇਹਦੇ ਸਾਗਨ ਦੇਣਾ ਹੈਗਾ। ਬਹਿ ਜਾ ਪੁੱਤ, ਤੈਨੂੰ ਸਾਗਨ ਦੇਣੀ ਆ ਮੈਂ। ਲੈ।
ਸੋਹਣੀ ਹੈ ਪੁੱਤ?
ਹਾਂਜੀ, ਬਹੁਤ ਸੋਹਣੀ ਹੈ।
ਪੁੱਤ ਤਾਂ ਮਿੱਠੀਆਂ ਰੋਟੀਆਂ ਪਕਾਈਆਂ ਨੇਗੀਆਂ, ਇਹ ਸਾਰਿਆਂ ਵੱਲੋਂ ਤੋਹਫਾ ਹੈ ਤੈਨੂੰ। ਪੁੱਤ ਤੂੰ ਕਿੱਧਰ ਜਾਨੀ ਐ?
ਮੇਰੀ ਕਿਹੜਾ ਕੋਈ ਕਦਰ ਹੈ ਇਸ ਘਰ 'ਚ? ਮੈਂ ਬੈਠਾ ਨਾ ਬੈਠਾ, ਹੁਣ ਤਾਂ ਤੁਹਾਡੇ ਮੁੰਦਰੀਆਂ ਚੇਤੇ ਆ ਗਈਆਂ। ਮੇਰੇ ਵਾਲੇ ਕਿਹੜਾ ਇਸ ਘਰ 'ਚ ਅੱਗ ਲੱਗੀ ਸੀਗੀ?
ਪੁੱਤ ਇਹ ਤਾਂ ਇਹਦੇ ਸਗਨਾਂ ਦੇ ਪੈਸੇ ਸੀ, ਉਹਦੀ ਅਸੀਂ ਮੁੰਦਰੀ ਬਣਾਤੀ ਇਹਨੂੰ।
ਮੇਰੇ ਵੇਲੇ ਤਾਂ ਸ਼ਗਨ ਦੇ ਪੈਸੇ ਸਾਰੇ ਫੜ ਲਏ ਸੀਗੇ। ਉਹ ਤਾਂ ਤੁਸੀਂ ਐ ਕਹਿੰਦੇ ਸੀਗੇ ਸਾਡੇ ਸਿਰ ਕਰਜ਼ਾ ਵਾਲਾਗਾ, ਤੇ ਹੁਣ ਤੁਹਾਡੇ ਸਿਰ ਕਰਜ਼ਾ ਨਹੀਂ, ਹੁਣ ਉਤਰ ਗਿਆ।
ਵੀਰਪਾਲ, ਮੇਰੀ ਗੱਲ ਸੁਣ, ਉਦੋਂ ਘਰ ਦੇ ਹਾਲਾਤ ਬਾਹਲੇ ਮਾੜੇ ਸੀ ਤੇ ਹੁਣ ਘਰ ਦੇ ਹਾਲਾਤ ਬਾਹਲੇ ਚੰਗੇ ਨੇ, ਤਾਂ ਕਰਕੇ ਮੁੰਦਰੀ ਬਣਵਾਤੀ।
ਹਾਂ ਹਾਂ, ਮੈਂ ਹੀ ਮਾੜੀ ਲੱਗਦੀ ਆ ਸਾਰਿਆਂ ਨੂੰ।
ਦੀਦੀ ਕੋਈ ਗੱਲ ਨਹੀਂ, ਇਹ ਤੁਸੀਂ ਰੱਖ ਲਓ।
ਨਾ ਨਾ ਭੈਣੇ, ਇਹ ਤੇਰੇ ਸ਼ਗਨਾਂ ਦੀ ਐ, ਮੇਰੇ ਕਰਮਾਂ 'ਚ ਕਿੱਥੇ ਹੈਗੀ, ਤੂੰ ਰੱਖ ਲੈ।
ਕਿਵੇਂ ਪੁੱਤ ਸੋਚਾਂ ਜਿਹਾਂ ਚ ਪੈ ਗਈ? ਉਹਦੀ ਗੱਲ ਦਾ ਗੁੱਸਾ ਨਾ ਕਰੀ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੈ। ਤੇ ਜਾ ਤੂੰ ਜਾ ਕੇ ਬਿੰਦ ਆਰਾਮ ਕਰ ਲੈ।
ਕੋਈ ਗੱਲ ਨਹੀਂ ਮੰਮੀ, ਜੇ ਕੋਈ ਹੋਰ ਕੰਮ ਹੈਗਾ ਤਾਂ ਦੱਸ ਦਿਓ, ਮੈਂ ਕਰ ਲੈਂਦੀ ਹਾਂ।
ਕੋਈ ਨਾ, ਤੂੰ ਆਰਾਮ ਕਰ ਲੈ, ਫਿਰ ਜਾ ਕੇ ਉਧਰ ਸਬਜ਼ੀ ਕੱਟ ਲਈ ਚੰਗਾ ਬਾਹਰ ਜਾ ਕੇ।
ਠੀਕ ਹੈ।
ਚਲ ਮੈਂ ਤਾਂ ਆਪ ਬਾਹਰ ਜਾਣਾ ਮੰਮੀ, ਧੁੱਪ ਜੀ ਨਿਕਲੀ ਅੱਜ ਕਿੰਨੇ ਦਿਨਾਂ ਬਾਅਦ।
ਜਾ ਵਗ ਜਾ। ਪੁੱਤ ਨੂੰ ਮੈਂ ਤਾਂ ਐਂ ਕਹਿੰਦੀ ਸੀ ਵੀ ਵੀਰਪਾਲ ਨੂੰ ਕੀ ਹੋ ਗਿਆ, ਐਂ ਜੀ ਕਾਹਤੋਂ ਕਰੀ ਜਾਂਦੀ ਐ ਇਹ?
ਮੰਮੀ, ਮੈਨੂੰ ਤਾਂ ਆਪ ਪਰੇਸ਼ਾਨ ਕਰ ਰੱਖਿਆ ਸਵੇਰ ਦਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੀ ਗੱਲ ਹੈਗੀ।
ਪੁੱਤ ਫਿਰ ਉਹਨੂੰ ਸਮਝਾ ਦੇ, ਹੁਣ ਉਹ ਵਿਚਾਰੀ ਨਵੀਂ ਨਵੀਂ ਆਈ ਹੈ, ਕੀ ਸੋਚੂਗੀ ਭਲਾ ਉਹ?
ਮੰਮੀ, ਮੇਰੇ ਤੋਂ ਨਹੀਂ ਸਮਝਦੀ, ਜੇ ਤੁਹਾਡੇ ਤੋਂ ਸਮਝਦੀ ਹੈ ਤਾਂ ਸਮਝਾ ਲਓ।
ਮੈਥੋਂ ਕਿਹੜਾ ਸਮਝੂਗੀ, ਕੀ ਕਰੀਏ?
ਫਿਰ ਦੇਖ ਲਓ ਮੰਮੀ ਜਿਵੇਂ ਹੁੰਦਾ ਹੈਗਾ।
ਹੈਲੋ।
ਹੈਲੋ।
ਹਾਂ ਮਨੂ।
ਹੈਲੋ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਕਿਵੇਂ ਆ?
ਠੀਕ ਆ, ਵਧੀਆ, ਤੁਸੀਂ ਦੱਸੋ?
ਘਰੇ ਠੀਕ ਠਾਕ ਨੇ ਸਾਰੇ?
ਹਾਂ ਹਾਂ, ਵਧੀਆ ਬਾਈ, ਵਧੀਆ। ਉਹ ਭੈਣ ਨਾਲ ਗੱਲ ਕਰਨੀ ਸੀਗੀ ਮਾੜਾ ਜਿਹਾ ਭਰਾ।
ਕਿਵੇਂ ਕਰ ਲਿਆ? ਅੱਛਾ, ਕਰਾਉਣਾ ਮੈਂ, ਇੱਕ ਮਿੰਟ ਬਸ ਹੋਲਡ ਰੱਖ, ਕਰਾਉਣਾ।
ਹਾਂ ਹਾਂਜੀ।
ਆ ਲੈ, ਤੇਰੇ ਪੇਕਿਆਂ ਤੋਂ ਆਇਆ ਫੋਨ, ਕਰ ਲੈ ਗੱਲ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਸਾਰੇ?
ਹਾਂ ਹਾਂ, ਵਧੀਆ ਭੈਣੇ, ਵਧੀਆ। ਉਹ ਮੈਂ ਐਂ ਦੱਸਦਾ ਸੀਗਾ, ਮੈਂ ਆਉਂਦਾ ਸੀਗਾ।
ਅੱਛਾ,
ਹਾਂ।
ਕੌਣ ਕੌਣ ਆਉਣੇ ਹੋ?
ਨਹੀਂ, ਮੈਂ ਇਕੱਲਾ ਹੀ ਆਉਂਦਾ ਸੀਗਾ, ਹੋਰ ਤਾਂ ਫਿਰ ਘਰੇ ਕੰਮ ਜਿਹੇ ਸੀਗੇ, ਕਿਸੇ ਤੋਂ ਆਇਆ ਨਹੀਂ ਜਾਣਾ ਗਾ।
ਸਾਰੇ ਹੀ ਆ ਜਾਂਦੇ।
ਮੈਂ ਆਉਣਾ ਬਸ। ਨਹੀਂ, ਸਾਰਿਆਂ ਨੂੰ ਫਿਰ ਕੰਮ ਜਿਹੇ ਨਹੀਂ ਲੋਟ ਆਉਂਦੇ ਘਰੇ।
ਅੱਛਾ, ਚਲੋ ਠੀਕ ਹੈ ਵੀਰੇ, ਆ ਜਾਓ।
ਮੈਂ ਆਉਣਾ ਗਾ। ਠੀਕ ਹੈ ਭੈਣੇ।
ਠੀਕ।
ਕੀ ਗੱਲ ਹੋ ਗਈ?
ਉਹ ਤਾਂ ਮਨੂ ਆਉਂਦਾ ਗਾ, ਉਹਦਾ ਫੋਨ ਸੀਗਾ, ਕਹਿੰਦਾ ਮੈਂ ਆਉਣਾ।
ਅੱਛਾ, ਹਾਂ, ਫਿਰ ਸਾਰੇ ਹੀ ਆ ਜਾਂਦੇ।
ਉਹ ਕਹਿੰਦਾ ਸਾਰਿਆਂ ਨੂੰ ਕੰਮ ਹੈ, ਮੈਂ ਇਕੱਲਾ ਹੀ ਆਉਂਗਾ।
ਅੱਛਾ।
ਕਿਹਨੇ ਆਉਣਾ ਪੁੱਤ? ਕਿਹਦਾ ਫੋਨ ਸੀ?
ਉਹ ਮੰਮੀ, ਮੇਰੇ ਵੀਰੇ ਦਾ ਫੋਨ ਸੀ, ਉਹ ਆਉਂਦਾ ਗਾ।
ਚੱਲ ਪੁੱਤ ਵਧੀਆ ਗੱਲ ਐ, ਉਹਦੀ ਭੈਣ ਦਾ ਘਰ ਐ, ਭਾਵੇਂ ਦਿਨ ਰਾਤ ਆਵੇ।
ਹਾਂਜੀ ਮੰਮੀ, ਇਹ ਤਾਂ ਗੱਲ ਸਹੀ ਆ ਤੁਹਾਡੀ।
ਚੰਗਾ ਪੁੱਤਾ, ਛੇ ਛੇਤੀ ਚੀਰ ਲੈ ਹੈ, ਆਪਾਂ ਸਬਜ਼ੀ ਬਣਾ ਲਾਂਗੇ ਫਿਰ।
ਹਾਂ ਬਸ ਮੈਂ ਚੀਰਤੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਮੈਨੂੰ ਠੀਕ ਹੈ?
ਹਾਂ ਵਧੀਆ।
ਬਹਿ ਜਾ ਇੱਥੇ ਮੰਜੇ ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ।
ਹੋਰ ਸਾਰਾ ਪਰਿਵਾਰ ਠੀਕ ਹੈ?
ਹਾਂਜੀ ਵਧੀਆ, ਤੁਸੀਂ ਦੱਸੋ ਜੀ?
ਵਧੀਆ, ਠੀਕ ਠਾਕ ਹੈ ਪੁੱਤ। ਵੀਰਪਾਲ ਪੁੱਤ, ਜਾ ਚਾਹ ਪਾਣੀ ਲਿਆ, ਵੀਰ ਆਏਗਾ।
ਕੀ? ਮੈਨੂੰ ਤਾਂ ਨਾ ਸਾਰਾ ਦਿਨ ਚੁੱਲ੍ਹੇ ਮੂਹਰੇ ਬਿਠਾਈ ਰੱਖਿਆ ਕਰੋ।
ਨਾ ਨਾ ਮਾਸੀ ਜੀ, ਚਾਹ ਤਾਂ ਕੋਈ ਨਹੀਂ, ਮੈਂ ਦੋਸਤ ਕੋਲੋਂ ਆਇਆ ਸੀ ਜੀ, ਚਾਹ ਪਾਣੀ ਤਾਂ ਪੀ ਕੇ ਆਇਆ। ਕੋਈ ਨਹੀਂ,
ਤੂੰ ਬੈਠ ਪੁੱਤ, ਮੈਂ ਗਗਨ ਤੇ Gogi ਨੂੰ ਬੁਲਾ ਕੇ ਲਿਆਉਣੀ ਆ। ਚੰਗਾ।
ਕੋਈ ਨਹੀਂ।
ਨਹੀਂ ਤੂੰ ਆਇਆ ਗਿਆ ਤਾਂ ਦੇਖ ਲਿਆ ਕਰ, ਕੀ ਬੋਲੀ ਜਾਂਦੀ ਤੇ ਉੱਥੇ।
ਫਿਰ ਉਹਦਾ ਭਰਾ ਆਇਆਗਾ, ਤੁਸੀਂ ਚਾਹ ਨੂੰ ਉਹਨੂੰ ਕਹੋ, ਮੈਨੂੰ ਕਿਉਂ ਕਹਿੰਦੇ ਹੋ?
ਨਾ ਉਹਨੇ ਤੜਕੇ ਰੋਟੀਆਂ ਪਕਾ ਕੇ ਖਵਾ ਤਾਂ ਦਿੱਤੀਆਂ, ਸਬਜ਼ੀ ਉਹਨੇ ਕੱਟਤੀ।
ਬਸ ਮੰਮੀ ਚੁੱਪ ਕਰ ਜਾ, ਤੈਨੂੰ ਉਹੀ ਚੰਗੀ ਲੱਗਦੀ ਆ। ਹੁਣ ਤਾਂ ਹਜੇ ਦੋ ਦਿਨ ਹੋਏ ਨੇ ਆਈ ਨੂੰ, ਮੈਂ ਤੇਰੀ ਕਿੱਦੇ ਦੀ ਸੇਵਾ ਕਰੀ ਜਾਨੀ ਹੈਗੀ, ਮੇਰੀ ਤੂੰ ਭੋਰੀ ਕਦਰ ਨਹੀਂ ਕਰਦੀ, ਮੈਂ ਕਿੱਥੋਂ ਚੰਗੀ ਲੱਗਦੀ ਆ ਤੈਨੂੰ?
ਪੁੱਤ ਆਇਆ ਗਿਆ ਤਾਂ ਦੇਖ ਲਿਆ ਕਰ, ਕਿਵੇਂ ਤੂੰ ਬਿਨਾਂ ਮਤਲਬ ਤੋਂ ਬੋਲੀ ਜਾਂਦੀ ਹੈਗੀ। ਜਾ ਵਗ ਜਾ, ਮੈਂ ਕਰਦੀ ਹਾਂ ਚਾਹ।
ਹੋਰ ਭੈਣੇ, ਬਾਈ ਕਿੱਧਰ ਭੱਗ ਗਿਆ?
ਉਹ ਤਾਂ ਨਾ ਪਹਿਲਾਂ ਤਾਂ ਇੱਥੇ ਸੀ ਜਦੋਂ ਤੇਰਾ ਫੋਨ ਆਇਆ, ਉਦੋਂ ਬਾਅਦ 'ਚ ਉਹਨਾਂ ਨੂੰ ਕਿਸੇ ਦਾ ਫੋਨ ਆ ਗਿਆ, ਸ਼ਾਇਦ ਕੋਈ ਕੰਮ ਹੋਣਾ ਤਾਂ ਚਲੇ ਗਏ।
ਅੱਛਾ, ਮੈਂ ਵੀ ਬਸ ਆ ਗਵਾਂਢ ਪਿੰਡ ਹੀ ਆਇਆ ਸੀਗਾ, ਕੰਮ ਜਿਹਾ ਸੀ ਥੋੜਾ ਜਿਹਾ।
ਗਗਨ ਐਂ ਕਰ, ਆ ਭਾਂਡੇ ਚੱਕ ਕੇ ਲੈ ਜਾ।
ਹਾਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਚੱਕ ਦਿੰਨੀ ਹਾਂ।
ਤੂੰ ਕਿੱਧਰ ਜਾਨੀ ਆ? ਬਹਿ ਜਾ ਨਾ ਤੂੰ।
ਮਾਸੀ, ਮੈਂ ਤਾਂ ਐਂ ਕਹਿੰਦਾ ਸੀਗਾ, ਮੈਂ ਹੁਣ ਆਇਆ ਤਾਂ ਹੈਗਾ ਗਾ, ਮੈਂ ਭੈਣ ਨੂੰ ਲਈ ਜਾਂਦਾ ਨਾਲ। ਉਹ ਤਾਂ ਸਾਰਿਆਂ ਨੇ ਆਉਣਾ ਸੀਗਾ, ਉਹ ਬਸ ਕੰਮ ਜਿਹਾ ਹੋ ਗਿਆ, ਡਿੱਕਾ ਜਿਹਾ ਲੱਗ ਗਿਆ ਤਾਂ ਆਇਆ ਨਹੀਂ ਗਿਆ। ਹੁਣ ਮੈਂ ਕਹਿੰਦਾ ਸੀ ਵੀ ਮੈਂ ਲੈ ਜਾਂਦਾ ਗਾ।
ਕੋਈ ਨਾ ਪੁੱਤ, ਲੈ ਜਾ। ਨਵੀਆਂ ਨਵੇਲੀਆਂ ਜਦੋਂ ਵਿਆਹੀਆਂ ਹੁੰਦੀਆਂ ਨੇ, ਕਦੇ ਇੱਥੇ ਕਦੇ ਉੱਥੇ, ਆਈ ਹੁੰਦਾ ਹੁੰਦਾ ਹੈਗਾ।
ਮੰਮੀ ਮੈਂ ਤਾਂ ਆਪ ਇਹਦੇ ਪੇਕਿਆਂ ਨੂੰ ਉਡੀਕੀ ਜਾਂਦੀ ਸੀਗੀ ਵੀ ਕਦੋਂ ਆਉਣਾ। ਮੈਂ ਤਾਂ ਆਪ ਆਪਦੇ ਪੇਕੇ ਜਾਣਾ ਸੀਗਾ, ਵਿਆਹ ਕਰਕੇ ਮੈਥੋਂ ਤਾਂ ਆਪ ਨਹੀਂ ਜਾਇਆ ਗਿਆ। ਜੇ ਇਹ ਬਾਗੀ ਫਿਰ ਮੈਂ ਕਿਵੇਂ ਜਾਊਂਗੀ?
ਕੋਈ ਨਾ ਪੁੱਤ, ਗਗਨ ਨੂੰ ਜਾ ਆਉਣ ਦੇ, ਜਦੋਂ ਜਾ ਕੇ ਆ ਗਈ ਨਾ ਉਦੋਂ ਤੂੰ ਵਗ ਜੀ।
ਕੋਈ ਗੱਲ ਨਹੀਂ ਮੰਮੀ, ਪਹਿਲਾਂ ਦੀਦੀ ਨੂੰ ਵਗ ਜਾਣ ਦਿਓ, ਮੈਂ ਫੇਰ ਜਾ ਆਉਂਗੀ।
ਉਹ ਨਹੀਂ ਭੈਣੇ, ਹੁਣ ਸਾਰੇ ਰਿਸ਼ਤੇਦਾਰ ਜਾਣ ਲੱਗੇ ਨੇ, ਫਿਰ ਤੂੰ ਕੇਰਾਂ ਮਿਲ ਲੈਂਦੀ।
ਕੋਈ ਨਾ ਪੁੱਤ, ਤੂੰ ਤਾਂ ਜਾਇਆ।
ਚਲ ਠੀਕ ਆ ਮੰਮੀ। ਚਲ ਮਨੂ ਰੁਕ, ਮੈਂ ਕੱਪੜੇ ਲਿਆਵਾਂ ਆਪਦੇ। ਠੀਕ ਹੈ?
ਹਾਂ ਭੈਣੇ, ਲੈ ਆਊ।
ਚਲ ਠੀਕ ਆ ਮੰਮੀ ਫਿਰ।
ਚੰਗਾ ਪੁੱਤ, ਜਾਇਆ ਚਾਰ ਦਿਨ, ਕੋਈ ਨਾ।
ਚੱਲਦੇ ਹਾਂ ਅਸੀਂ। ਠੀਕ ਹੈ।
ਜਿਉਂਦਾ ਜਿਉਂਦਾ ਰਹਿ ਕੋਈ ਵੱਡੀ ਸਾਰੀ।
ਠੀਕ ਹੈ ਜੀ ਮਾਸੀ। ਠੀਕ ਹੈ ਬਾਈ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਕੁੜੇ ਵੀਰਪਾਲ, ਵੀਰਪਾਲ।
ਹਾਂ ਬੇਬੇ ਜੀ, ਆ ਜਾਓ।
ਕੀ ਕਰਦੀ ਐ?
ਕੁਛ ਨਹੀਂ ਕਰਦੀ, ਗੋਹੇ ਵਾਲਾ ਬੱਠਲ ਜਿਹਾ ਧੋਂਦੀ ਸੀਗੀ।
ਹੁਣ ਤੂੰ ਸਾਰਾ ਦਿਨ ਕੰਮ ਤੇ ਹੀ ਲੱਗੀ ਰਹੇਂਗੀ?
ਹੋਰ ਬੇਬੇ, ਫਿਰ ਗੋਹਾ ਤਾਂ ਹੁਣ ਸਿੱਟਣੀ ਸੀਗਾ।
ਤੇਰੇ ਤਾਂ ਕੰਮ ਹੀ ਨਹੀਂ ਲੋਟ ਆਉਂਦੇ, ਕਦੇ ਆਉਂਦੀ ਨੂੰ ਵਿਹਲੀ ਬੈਠੀ ਹੋਇਆ ਕਰ।
ਬੇਬੇ, ਗਗਨ ਦਾ ਭਰਾ ਆਇਆ ਸੀਗਾ, ਨਹੀਂ ਤਾਂ ਗੋਹੇ ਦਾ ਕੰਮ ਮੈਂ ਟਾਈਮ ਨਾਲ ਹੀ ਨਿਮੇੜ ਦਿੰਨੀ ਆ। ਪਹਿਲਾਂ ਮੈਂ ਉਧਰ ਕੰਮ ਧੰਦਾ ਜਿਹਾ ਕਰੀ ਗਈ, ਤਾਂ ਕਰਕੇ ਗੋਹਾ ਹੁਣ ਸਿੱਟ ਕੇ ਹਟੀ ਹੈਗੀ, ਲੇਟ ਵਾਲਾ ਹੋ ਗਈ ਅੱਜ ਮੈਂ।
ਤੈਨੂੰ ਠੇਕਾ ਲਿਆ ਸਾਰਾ ਦਿਨ ਧੰਦੇ ਦਾ, ਤੂੰ ਨਾਲ ਲਾਇਆ ਕਰਗਾ ਉਹਨੂੰ।
ਉਹ ਤਾਂ ਬੇਬੇ ਪੇਕੇ ਵਾਗੀ ਆਪਦੇ ਭਰਾ ਨਾਲ, ਉਹਨੂੰ ਕੰਮ ਕਰਨ ਦੀ ਕੀ ਲੋੜ ਹੈਗੀ? ਮੈਂ ਹੈਗੀ ਇਹਨਾਂ ਦੀ ਨੌਕਰਾਣੀ ਲੱਗੀ ਹੋਈ ਕੰਮ ਨੂੰ।
ਅਜੇ ਉਹਦੇ ਪੇਕਿਆਂ ਨੇ ਆਉਣਾ ਸੀ, ਮਿਲਣੀ ਮੁਲਣੀ ਕਰਨ ਆਏ ਨੀਗੇ।
ਹਾਂ ਬੇਬੇ, ਆਉਣਾ ਤਾਂ ਹੈਗਾ ਸੀ, ਗੱਲ ਕਰੋ ਸਾਰੇ ਨਹੀਂ ਆਏ, ਕੰਮ ਕੁੰਮ ਹੋ ਗਿਆ ਉਹਨਾਂ ਨੂੰ ਤਾਂ। ਕੱਲਾ ਮੰਨੂ ਆਇਆ ਸੀ ਉਹਦਾ ਭਰਾ, ਉਹਨੂੰ ਲੈ ਗਿਆ ਕੇ ਨਾਲ।
ਇਹ ਤਾਂ ਛੱਡ ਪਰੇ, ਤੈਨੂੰ ਕੁਛ ਮਿਲਿਆ ਕਿ ਨਾ ਘਰੋਂ?
ਮੈਨੂੰ ਕੀ ਮਿਲਣਾ ਸੀ ਬੇਬੇ, ਜਦੋਂ ਆਊਗੀ ਉਦੋਂ ਗੱਲ ਕਰੂੰਗੀ ਮੈਂ ਤਾਂ।
ਜਦੋਂ ਉਹ ਆ ਗਈ ਨਾ, ਹੁਣ ਕੱਲੀ ਨਾ ਕੰਮ ਕਰਿਆ ਕਰੀ, ਨਾਲ ਲਾ ਕੇ ਰੱਖਿਆ ਕਰੀ।
ਕੋਈ ਗੱਲ ਨਹੀਂ ਬੇਬੇ, ਉਹਨੂੰ ਆਉਣ ਦੇ, ਮੈਂ ਦੱਸਦੀ ਆ, ਤੂੰ ਇਹ ਗੱਲ ਦਾ ਫਿਕਰ ਨਾ ਕਰ।
ਚੰਗਾ ਫਿਰ, ਮੈਂ ਤਾਂ ਚੱਲਦੀ ਆਂ, ਕਰ ਲੈ ਆਪਦੇ ਧੰਦੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸਾਰਾ ਪਰਿਵਾਰ ਠੀਕ ਸੀ ਉੱਥੇ?
ਹਾਂ, ਸਾਰੇ ਠੀਕ ਸੀ, ਤੁਹਾਨੂੰ ਯਾਦ ਕਰਦੇ ਸੀ ਸਾਰਿਆਂ ਨੂੰ।
ਅੱਛਾ।
ਮੰਮੀ, ਹੁਣ ਇਹ ਆ ਗਈ, ਹੁਣ ਇਹਦਾ ਬਥੇਰਾ ਚਾਅ ਲਾਡ ਪੂਰਾ ਹੋ ਗਿਆ। ਹੁਣ ਮੇਰੇ ਨਾਲ ਨਾ ਸਾਰਾ ਬਰਾਬਰ ਕੰਮ ਕਰਾਇਆ ਕਰੇ, ਨਾਲੇ ਇਹਨੂੰ ਕਹਿ ਦੇ ਮੇਰਾ ਸੋਨਾ ਮੋੜ ਦੇ।
ਕੁੜੇ, ਤੂੰ ਹੱਦ ਹੀ ਕਰੀ ਜਾਨੀ ਹੈਗੀ ਹੈ।
ਮੰਮੀ, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜਦੋਂ ਮੇਰਾ ਵੀਰ ਆਇਆ ਸੀ, ਬਹੁਤ ਕੁਝ ਬੋਲੇ ਨੇ ਉਦੋਂ ਵੀ।
ਦੇਖ ਲੈ, ਪੇਕੇ ਤੇ ਆਉਂਦੀ ਸੀ ਲੜਾਈਆਂ ਵਾਲੀਆਂ ਗੱਲਾਂ ਕਰਨ ਲੱਗ ਗਈ। ਪੇਕੇ ਨੇ ਬਸ ਆਹੀ ਕੁਛ ਸਿਖਾ ਕੇ ਤੋਰਿਆ ਤੈਨੂੰ?
ਮੈਨੂੰ ਕੰਮ ਕਰਨ 'ਚ ਕੋਈ ਤਕਲੀਫ ਨਹੀਂ, ਮੈਂ ਤਾਂ ਸਾਰਾ ਕੰਮ ਆਪ ਹੀ ਕਰ ਲਿਆ ਕਰੂੰ, ਨਾਲੇ ਤੁਹਾਡਾ ਸੋਨਾ ਮੈਂ ਮੋੜ ਦਿੰਨੀ ਆ।
ਕੁੜੇ, ਐਂ ਕਾਹਤੋਂ ਕਰਦੀ ਐ ਤੂੰ? ਤੁਸੀਂ ਦੋਨੇ ਭੈਣ ਹੋ ਗਈਆਂ, ਰਲ ਮਿਲ ਕੇ ਕੰਮ ਕਰੋ, ਨਾਲੇ ਆਪਣੇ ਸਾਰੇ ਪਿੰਡ 'ਚ ਇੱਜ਼ਤ ਰਹੇ ਬਣੀ ਰਹੇ।
ਚੱਲ ਮੁੜ ਕੇ ਹੁਣ ਮੈਂ ਕੀ ਕਹਾਂ, ਆਪਦਾ ਕੰਮ ਸਾਰਾ ਕਰਿਆ ਕਰ ਤੇ ਨਾਲੇ ਮੇਰਾ ਸੋਨਾ ਲਿਆ ਦੇ।
ਚੱਲ ਪੁੱਤ, ਮਾੜਾ ਜਿਹਾ ਨਰਮਾਈ ਨਾਲ ਗੱਲ ਕਰ, ਉਹਨੂੰ ਚਾਹ ਪਾਣੀ ਤਾਂ ਪੀ ਲੈਣ ਦੇ।
ਚੱਲ ਚਾਹ ਪੀਣ ਨੂੰ ਕੀ, ਇਹ ਜੰਗ ਜਿੱਤ ਕੇ ਆਈ ਹੈਗੀ? ਮੇਰਾ ਸੋਨੇ ਦਾ ਸੈੱਟ ਲਿਆ ਕੇ ਦੇ। ਐ ਕਿਉਂ ਭਾਂਡੇ ਭੰਨੇ ਆ ਕੁੜੇ? ਹੌਲੀ ਧਾਰ ਇਹਨਾਂ ਨੂੰ, ਇਹ ਕੀ ਤੇਰੇ ਪੇਕਿਆਂ ਨੇ ਦਿੱਤੇ ਨੇਗੇ?
ਤੁਸੀਂ ਬਾਰ-ਬਾਰ ਮੇਰੇ ਪੇਕਿਆਂ ਤੇ ਕਿਉਂ ਭੱਗ ਜਾਂਦੇ ਹੋਗੇ? ਮੈਂ ਕਿੰਨੇ ਵਾਰੀ ਇਗਨੋਰ ਕਰਤੀ ਤੁਹਾਡੀ ਗੱਲ, ਪਰ ਮੈਂ ਵਾਰੀ-ਵਾਰੀ ਆਪਦੇ ਪੇਕਿਆਂ ਦੀ ਗੱਲ ਨਹੀਂ ਸੁਣਦੀ ਹੈਗੀ।
ਦੇਖ ਕਿਵੇਂ ਜਵਾਨ ਕੈਂਚੀ ਵਾਂਗੂ ਚੱਲਦੀ ਐ। ਮੈਂ ਤੇਥੋਂ ਵੱਡੀ ਆਂਗੀ, ਤੇਰੀ ਜਠਾਣੀ ਆ।
ਜੇ ਵੱਡੇ ਗਲਤ ਹੋਣ ਨਾ, ਉਹਨਾਂ ਨੂੰ ਵੀ ਕਹਿਣਾ ਹੀ ਪੈਂਦਾ, ਜ਼ਰੂਰੀ ਨਹੀਂ ਹੈਗਾ ਵੀ ਸੁਣੀ ਜਾਓ ਸਾਰਾ ਦਿਨ।
ਬੇ ਅਵਤਾਰ।
ਹਾਂ ਮੰਮੀ, ਕੀ ਹੈ?
ਬੇ ਉਹ ਗੱਲ ਸੁਣ।
ਕੀ ਗੱਲ ਹੈਗੀ?
ਬੇ ਆਹ ਤੇਰੀ ਘਰ ਵਾਲੀ ਨੂੰ ਪਤਾ ਨਹੀਂ ਕੀ ਹੋਇਆ ਭਾਈ, ਇਹ ਤਾਂ ਬਾਹਲੀਆਂ ਹੀ ਗੱਲਾਂ ਕਰਨ ਲੱਗ ਗਈ, ਮੇਰੇ ਤਾਂ ਜੀ ਕਾਤਾ ਇਹਨੇ।
ਓਏ ਮੈਨੂੰ ਤਾਂ ਆਪ ਨਹੀਂ ਕੋਈ ਸਮਝ ਆਉਂਦੀ ਵੀ ਕੀ ਕਰਦੀ ਫਿਰਦੀ ਐ ਇਹ।
ਤੈਨੂੰ ਤਾਂ ਪੁੱਤ ਨਹੀਂ ਸਮਝ ਆਉਂਦੀ ਹੈ, ਮੈਨੂੰ ਹੋਰ ਗੱਲ ਐ ਲੱਗਦੀ ਐ ਵੀ ਇਹਨੂੰ ਕੋਈ ਚੱਕਦਾ ਹੈ।
ਮੰਮੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਯਾਰ, ਕੌਣ ਹੋ ਸਕਦਾ, ਕੌਣ ਚੱਕਦਾ ਇਹਨੂੰ?
ਮੈਨੂੰ ਤਾਂ ਐ ਲੱਗਦਾ ਪੁੱਤ ਵੀ ਆ ਤੇਰੀ ਬੇਬੇ ਨਾ ਜਿਹੜੀ ਜੀਤੋ, ਇਹ ਚੱਕਦੀ ਐ ਇਹਨੂੰ।
ਤੂੰ ਮੰਮੀ ਫਿਰ ਐਂ ਕਰੀ, ਜਦੋਂ ਉਹ ਆਇਆ ਕਰੂ ਨਾ ਬੇਬੇ, ਤੂੰ ਨਿਗਾਹ ਰੱਖਿਆ ਕਰ ਵੀ ਉਹ ਕੀ ਗੱਲਾਂ ਕਰਦੀ ਐ ਇਹਦੇ ਕੋਲੇ।
ਹਾਂ, ਹੁਣ ਮੈਂ ਨਿਗਾਹ ਰੱਖੂੰਗੀ ਮੈਂ।
ਮੰਮੀ, ਤੂੰ ਐਂ ਕਰੀ, ਜਦੋਂ ਇਹ ਬੇਬੇ ਦੇ ਕੋਲੇ ਕੋਈ ਗੱਲਾਂ ਕਰਦੀ ਹੋਈ ਨਾ, ਤੂੰ ਮੈਨੂੰ ਉਹਦੀ ਫੋਨ ਕਰੀ।
ਨਾ, ਮੈਂ ਹੁਣ ਉਹਦੀ ਫੋਨ ਕਰੂੰਗੀ, ਨਾਲ ਮੈਂ ਹੁਣ ਧਿਆਨ ਰੱਖਿਆ ਕਰੂੰਗੀ।
ਚੱਲ ਚੰਗਾ ਮੰਮੀ, ਫਿਰ ਮੈਂ ਖੇਤ ਵਗ ਜਾਂ, ਉੱਥੇ ਦਿਹਾੜੀਏ ਲੱਗ ਰਿਹਾ ਨਾ, ਕਣਕ ਦੇ ਸਪਰੇਅ ਕਰੀ ਜਾਂਦੇ ਹੈਗੇ।
ਕੋਈ ਨਾ, ਤੂੰ ਤਾਂ ਵਗ ਜਾ।
ਤੇ ਹੁਣ ਧਿਆਨ ਰੱਖੀ ਤੂੰ, ਉਰੇ ਪਰੇ ਜਾਈ ਨਾ ਚੰਗਾ, ਨਿਗਾਹ ਰੱਖੀ, ਆਪਾਂ ਨੂੰ ਪਤਾ ਤਾਂ ਲੱਗੇ ਵੀ ਕੀ ਗੱਲ ਹੈਗੀ।
ਹਾਂ ਬਸ ਹੁਣ ਮੇਰੀ ਨਿਗਾਹ ਹੀ ਹੈ, ਬਸ ਨਿਗਾਹ ਹੀ ਹੈ ਹੁਣ ਤਾਂ ਮੇਰੀ।
ਦੀਦੀ, ਕੀ ਗੱਲ ਹੋ ਗਈ? ਅੱਜ ਤੁਸੀਂ ਸਵੇਰ ਦੇ ਬਾਹਰ ਹੀ ਨਿਕਲੇ।
ਚੱਲ ਸ਼ੁਕਰ ਹੈ ਕਿਸੇ ਨੇ ਤਾਂ ਮੇਰੀ ਸਾਰ ਲਈ, ਅੱਜ ਸਵੇਰ ਦਾ ਕਿਸੇ ਨੇ ਮੈਨੂੰ ਪੁੱਛੀ ਨਹੀਂ।
ਪਰ ਗੱਲ ਕੀ ਹੋ ਗਈ?
ਗਗਨ, ਮੈਨੂੰ ਤਾਂ ਐਂ ਲੱਗਦਾ ਨਾ ਮੈਨੂੰ ਬੁਖਾਰ ਹੋ ਰਿਹਾਗਾ, ਮੈਥੋਂ ਤਾਂ ਉੱਠਿਆ ਨਹੀਂ ਜਾਂਦਾ ਤੇ ਮੇਰੀਆਂ ਤਾਂ ਲੱਤਾਂ ਬਾਹਾਂ ਵਾਲੀਆਂ ਟੁੱਟੀ ਜਾਂਦੀਆਂ ਨੇਗੀਆਂ।
ਫਿਰ ਤੁਸੀਂ ਮੈਨੂੰ ਆਵਾਜ਼ ਮਾਰ ਦਿੰਦੇ। ਕੀ ਖਾਣਾ ਪੀਣਾ ਤੁਸੀਂ? ਚਾਹ ਬਣਾ ਕੇ ਲਿਆਦਾ ਤੁਹਾਨੂੰ ਕਿ ਤੁਹਾਡੇ ਵਾਸਤੇ ਰੋਟੀ ਲਿਆਦਾ ਬਣਾ ਕੇ?
ਨਾ ਗਗਨ, ਰੋਟੀ ਨੂੰ ਤਾਂ ਨਹੀਂ ਮੇਰਾ ਜੀ ਕਰਦਾ, ਮੈਨੂੰ ਕੁੱਟ ਕੇ ਚਾਹ ਬਣਾ ਕੇ ਲਿਆ ਦੇ ਵਧੀਆ ਜੀ।
ਚੱਲ ਮੈਂ ਕਰਦੀ ਹਾਂ, ਜੇ ਤੁਹਾਡਾ ਰੋਟੀ ਨੂੰ ਦਿਲ ਨਹੀਂ ਕਰਦਾ। ਮੈਂ ਦਲੀਆ ਬਣਨਾ ਧਰ ਦਿੰਨੀ ਆ, ਨਾਲੇ ਤੁਹਾਨੂੰ ਚਾਹ ਕਰ ਦਿੰਨੀ ਆ, ਨਾਲੇ ਦਲੀਆ ਖਾ ਕੇ ਫਿਰ ਤੁਸੀਂ ਦਵਾਈ ਲੈ ਆਇਓ।
ਗਗਨ, ਮੈਂ ਇੱਥੋਂ ਤਾਂ ਉੱਠ ਹੀ ਨਹੀਂ ਜਾਂਦਾ।
ਚੱਲ ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ, ਕੰਮ ਧੰਦੇ ਮੈਂ ਸਾਰੇ ਆਪੇ ਹੀ ਕਰ ਲੂੰਗੀ। ਮੈਂ ਤੁਹਾਡੇ ਵਾਸਤੇ ਚਾਹ ਤੇ ਦਲੀਆ ਲੈ ਕੇ ਆਉਣੀ ਆ, ਪੈ ਜਾਓ ਤੁਸੀਂ।
ਮੈਂ ਇਹਦੇ ਬਾਰੇ ਕਿੰਨੀਆਂ ਮਾੜੀਆਂ ਗੱਲਾਂ ਕਰਦੀ ਸੀ, ਮੈਨੂੰ ਘਰ 'ਚ ਕਿਸੇ ਨੇ ਨਹੀਂ ਪੁੱਛਿਆ, ਇਹੀ ਪੁੱਛਣ ਆਈ, ਇਹੀ ਮੇਰਾ ਹਾਲ ਚਾਲ ਪੁੱਛਦੀ ਹੈਗੀ। ਨਾਲੇ ਮੈਂ ਇਹਦੇ ਪੇਕਿਆਂ ਬਾਰੇ ਮਾੜਾ ਚੰਗਾ ਬੋਲਦੀ ਸੀ, ਨਾਲੇ ਮੈਂ ਇਹ ਤੋਂ ਆਪਦਾ ਸਿਉਣਾ ਲੈ ਲਿਆ, ਨਾਲੇ ਮੈਂ ਦੇਖ ਲੈ ਇਹਦੇ ਨਾਲ ਇੰਨਾ ਮਾੜਾ ਸਲੂਕ ਕਰਦੀ ਸੀ, ਤਾਂ ਵੀ ਦੇਖ ਲੈ ਮੇਰੇ ਖਾਤਰ ਚਾਹ ਬਣਾਉਣ ਗਈ ਹੈਗੀ। ਹੁਣ ਜੇ ਇਹਦੀ ਜਗ੍ਹਾ ਕੋਈ ਹੋਰ ਹੁੰਦਾ, ਮੈਨੂੰ ਉਹਨੇ ਪੁੱਛਣਾ ਵੀ ਨਹੀਂ ਸੀ। ਮੈਂ ਤਾਂ ਐਵੇਂ ਇਹਦੇ ਨਾਲ ਸਰੀਕੇ ਕਰਦੀ ਰਹੀ, ਐਵੇਂ ਬੇਬੇ ਦੀਆਂ ਗੱਲਾਂ 'ਚ ਆ ਕੇ ਆਪਦਾ ਘਰ ਖਰਾਬ ਕਰ ਲਿਆ। ਸਿਆਣੇ ਸੱਚ ਹੀ ਕਹਿੰਦੇ ਨੇ ਵੀ ਲੋਕਾਂ ਦੀ ਚੱਕ ਤਾਂ ਪੱਥਰ ਵੀ ਪਾੜ ਦਿੰਦੀ ਹੈ।
ਲਓ ਦੀਦੀ, ਚਾਹ ਪੀ ਲਓ। ਮੈਂ ਨਾ ਦਲੀਆ ਬਣਨਾ ਧਰਤਾ, ਨਾਲ ਮੈਂ ਵੀਰ ਜੀ ਨੂੰ ਫੋਨ ਕਰਤਾ, ਉਹ ਆ ਕੇ ਤੁਹਾਨੂੰ ਦਵਾਈ ਦਵਾ ਕੇ ਲਿਆਉਂਦੇ ਨੇ। ਠੀਕ ਹੈ ਦੀਦੀ, ਤੁਸੀਂ ਚਾਹ ਪੀ ਕੇ ਰੈਸਟ ਕਰ ਲਓ, ਦਲੀਆ ਬਣ ਜਾਂਦਾ ਫਿਰ ਮੈਂ ਦਲੀਆ ਲਿਆਉਂਗੀ। ਮੈਂ ਚੱਲਦੀ ਹਾਂ।
ਗਗਨ, ਮੇਰੀ ਗੱਲ ਸੁਣ ਭੈਣੇ। ਗਗਨ, ਮੈਨੂੰ ਮਾਫ ਕਰ ਦੇ ਭੈਣੇ, ਮੈਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਨਾ ਆਪਣਾ ਘਰ ਹੀ ਖਰਾਬ ਕਰ ਲਿਆ। ਮੈਂ ਤੈਨੂੰ ਮੰਦਾ ਚੰਗਾ ਬੋਲਦੀ ਰਹੀ, ਤੇਰੇ ਪੇਕਿਆਂ ਬਾਰੇ ਬੋਲਦੀ ਰਹੀ, ਮੈਂ ਤਾਂ ਇਹ ਸੋਚੀ ਨਹੀਂਗਾ ਵੀ ਮੇਰੇ ਕਦੇ ਕੰਮ ਆਊਗੀ, ਮੈਂ ਤਾਂ ਐਂ ਨਹੀਂ ਬਣਾਇਆ ਵੀ ਇਹ ਕਦੇ ਆਪਦੀ ਹੈਗੀ। ਗਗਨ, ਤੂੰ ਇਹ ਸਾਰੀਆਂ ਗੱਲਾਂ ਭੁਲਾ ਕੇ ਫਿਰ ਵੀ ਮੇਰਾ ਕਿੰਨਾ ਖਿਆਲ ਰੱਖਦੀ ਹੈਗੀ।
ਫੇਰ ਕੀ ਹੋ ਗਿਆ ਦੀਦੀ, ਤੁਸੀਂ ਵੱਡੇ ਹੋ, ਮੇਰਾ ਤਾਂ ਫਰਜ਼ ਆ ਤੁਹਾਡਾ ਖਿਆਲ ਰੱਖਣਾ। ਚੱਲ ਕੋਈ ਨਾ, ਤੁਸੀਂ ਕੋਈ ਗੱਲ ਮਨ ਤੇ ਨਾ ਲਾਓ, ਮੈਂ ਵੀ ਨਹੀਂ ਲਾਈ। ਤੁਸੀਂ ਐਂ ਕਰੋ, ਚਾਹ ਪੀ ਲਓ, ਰੈਸਟ ਕਰ ਲਓ, ਜਦੋਂ ਦਲੀਆ ਬਣ ਗਿਆ ਫਿਰ ਮੈਂ ਦਲੀਆ ਲੈ ਕੇ ਆਉਣੀ ਆ। ਠੀਕ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਤੁਸੀਂ ਇਹ ਦੇਖ ਹੀ ਲਈ ਹੋਣੀ, ਕਿਵੇਂ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਸਾਡੀ ਹੋਰ ਬੇਨਤੀ ਹੈ, ਬੇਬੇ ਸਾਡੀ ਹੁਣ ਆ ਗਈ ਆਸਟ੍ਰੇਲੀਆ ਤੋਂ। ਪਹਿਲਾਂ ਆਸਟ੍ਰੇਲੀਆ ਗਏ ਹੋਏ ਸੀਗੇ, ਹੁਣ ਇੱਥੇ ਹੀ ਨੇ ਪਰਮਾਨੈਂਟ। ਹਰੇਕ ਵੀਡੀਓ 'ਚ ਆਇਆ ਕਰੂਗੀ ਬੇਬੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਓ। ਤੇ ਹੁਣ ਉਹਨਾਂ ਦੇ ਨਾਂ ਬੋਲਣੇ ਆ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਉਹਨਾਂ ਦੇ ਨਾਂ ਨੇ ਜਿਹੜੇ ਇਸ ਪ੍ਰਕਾਰ ਨੇ: ਹਰਜੀਤ ਸਿੰਘ, ਲਖਵੀਰ ਕੌਰ, ਮਨਜੋਤ ਕੌਰ ਭੱਠਲ, ਜੀਤੀ ਪੰਧੇਰ, ਜਗਤਾਰ ਸਿੰਘ, ਰੇਖਾ ਬਰਨਾਲਾ ਮਾਨਸਾ, ਇੰਦਰਜੀਤ ਬੁਰਜ ਭਲਾਈ, ਕਮਲਪਾਲ ਜੋਸ਼ੀ, ਦਲਜੀਤ U S A, Kuldeep Bandesha, Rupinderdeep Ramgarh, Abhi Bhattal, Gurjeet Jogewal Haryana, Surjit Kaur Australia. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੇ ਇੱਕ ਸਾਡੀ ਹੋਰ ਬੇਨਤੀ ਤੁਹਾਨੂੰ ਇਹ ਹੈ ਵੀ ਸਾਡੀ ਵੀਡੀਓ ਜੇ ਤੁਸੀਂ ਦੇਖਣ ਲੱਗ ਗਏ, ਉਹਨੂੰ ਪੂਰੀ ਦੇਖਿਆ ਕਰੋ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਵੀਡੀਓ ਦੇ ਵਿੱਚ ਕੀ ਹੈ। ਜੇ ਤੁਹਾਨੂੰ ਉਹਦੇ 'ਚ ਕੋਈ ਗਲਤੀ ਲੱਗਦੀ ਹੈ ਜਾਂ ਤੁਹਾਨੂੰ ਕੋਈ ਮਿਸਟੇਕ ਲੱਗਦੀ ਹੈ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਇਹਦੇ 'ਚ ਆਹ ਫਰਕ ਸੀ, ਹੈ ਨਾ, ਵੀ ਤਾਂ ਕਿ ਉਹ ਜਿਹੜੇ ਮਿਸਟੇਕਾਂ ਨੇਗੀਆਂ ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਦੂਰ ਕਰ ਸਕੀਏ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।